ਨੇਕ ਕਮਾਈ ਵਿੱਚੋਂ ਦਿੱਤਾ ਹੈ, ਜੇ ਹੱਥ ਕੱਢ ਕੇ ਗੰਗਾ ਲਵੇ ਨਾ ਤੇ ਦੇਣਾ ਨਹੀਂ ਤਾਂ ਮੇਰਾ ਕਸੀਰਾ ਵਾਪਸ ਲੈ ਆਣਾ। ਅੱਛਾ, ਉਹ ਕਹਿਣ ਲੱਗਾ ਲੈ ਲਓ ਕਸੀਰਾ, ਜਿਵੇਂ ਭਗਤ ਜੀ ਆਖਦੇ ਨੇ ਕਰ ਲਾਂਗੇ। ਉਹ ਗਏ ਉੱਥੇ ਹਰਿਦੁਆਰ, ਗੰਗਾ ਇਸ਼ਨਾਨ ਕੀਤਾ, ਪੁੰਨ ਦਾਨ ਕੀਤਾ। ਚੱਲਣ ਵੇਲੇ ਖਿਆਲ ਆਇਆ ਉਹ ਭਗਤ ਜੀ ਦਾ ਕਸੀਰਾ ਵੀ ਦੇਣਾ ਗੰਗਾ। ਉਹਨੇ ਆਖਿਆ ਵਿੱਚ ਸੁੱਟ ਦਿਓ ਗੰਗਾ ਦੇ। ਉਹਨੇ ਆਖਿਆ ਦੂਜੇ ਨੇ ਨਹੀਂ, ਭਗਤ ਜੀ ਨੇ ਕਿਹਾ ਸੀ ਗੰਗਾ ਕੇ ਤੱਟ ਤੇ ਖੜੇ ਹੋ ਕੇ ਆਵਾਜ਼ ਦੇਣਾ, ਗੰਗਾ ਮਈਆ ਕਾਂਸ਼ੀ ਦਾ ਰਹਿਣ ਵਾਲਾ ਰਵਿਦਾਸ ਚਮਾਰ ਤੇਰੇ ਵਾਸਤੇ ਕਸੀਰਾ ਭੇਜਦਾ ਹੈ, ਜੇ ਲੈਣਾ ਹੀ ਤਾਂ ਹੱਥ ਬਾਹਰ ਕੱਢ। ਜੈਸੇ ਹੀ ਉਹਨਾਂ ਨੇ ਆਖਿਆ ਸਾਧ ਸੰਗਤ, ਉਸੇ ਵੇਲੇ ਗੰਗਾ ਵਿੱਚੋਂ ਇੱਕ ਸੁੰਦਰ ਹੱਥ ਬਾਹਰ ਨਿਕਲਿਆ। ਉਚਾਰਨ ਕਰੋ ਸ੍ਰੀ। ਇੱਕ ਸੁੰਦਰ ਹੱਥ ਬਾਹਰ ਨਿਕਲਿਆ ਕੰਗਣਾ ਨਾਲ ਭਰਿਆ, ਤੇ ਆਵਾਜ਼ ਆਈ ਮੇਰੇ ਭਗਤ ਦੀ, ਆਹਾ ਮੇਰੇ ਵੱਲ ਸੁਰਤ ਆ ਗਈ ਹੈ, ਮੇਰੀ ਹਾਜ਼ਰੀ ਉਹਦੇ ਚਰਨਾਂ ਵਿੱਚ ਲੱਗ ਗਈ ਹੈ। ਉਸ ਵਾਹਿਗੁਰੂ ਦੇ ਭਗਤ ਦੀ ਸੁਰਤ ਮੇਰੇ ਵੱਲ ਆਈ ਹੈ, ਮੇਰਾ ਮੱਥਾ ਉਹਦੇ ਚਰਨਾਂ ਤੇ ਟੇਕਣਾ, ਤੇ ਲਿਆਓ ਭਗਤ ਜੀ ਦਾ ਕਸੀਰਾ ਮੇਰੇ ਹੱਥ ਤੇ ਰੱਖ ਦਿਓ।
ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।